ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Crypto Pind ਚੈਨਲ ਤੇ। ਅੱਜ ਅਸੀਂ ਗੱਲ ਕਰਨ ਵਾਲੇ ਹਾਂ ਬਹੁਤ ਹੀ ਡਿਸਕਸਡ ਹੋਣ ਵਾਲਾ ਸਬਜੈਕਟ, ਬਹੁਤ ਹੀ ਚਰਚਾ 'ਚ ਰਹਿਣ ਵਾਲਾ ਵਿਸ਼ਾ, ਕ੍ਰਿਪਟੋਕਰੰਸੀ। ਕੀ ਤੁਸੀਂ ਕਦੇ ਸੋਚਿਆ ਸੀ ਕਿ ਕ੍ਰਿਪਟੋ ਵਰਲਡ ਦੇ ਅੰਦਰ ਜਿੱਥੇ ਮਤਲਬ ਐਸੀ ਕੋਈ ਦੁਨੀਆ ਵੀ ਹੈ ਜਿੱਥੇ ਪੈਸੇ ਸਿਰਫ ਨੋਟਾਂ ਜਾਂ ਸਿੱਕਿਆਂ ਦੇ ਰੂਪ 'ਚ ਨਹੀਂ ਹੁੰਦੇ, ਬਲਕਿ ਡਿਜੀਟਲ ਰੂਪ 'ਚ ਵੀ ਆਪਾਂ ਨੂੰ ਦੇਖਣ ਨੂੰ ਮਿਲ ਸਕਦੇ ਆ? ਸੋ ਕ੍ਰਿਪਟੋ ਕਰੰਸੀਜ਼ ਉਹ ਡਿਜੀਟਲ ਕਰੰਸੀਜ਼ ਆ ਗਈਆਂ ਨੇ ਜਿਹੜੀਆਂ ਇੰਟਰਨੈਟ 'ਤੇ ਹੀ ਅਵੇਲੇਬਲ ਨੇ ਅਤੇ ਬਲੋਕਚੇਨ ਟੈਕਨੋਲੋਜੀ 'ਤੇ ਬੇਸ ਨੇ। ਸੋ ਆਪਾਂ ਕਹਿ ਸਕਦੇ ਹਾਂ ਕਿ ਇਹ ਪੈਸਿਆਂ ਦਾ ਇੱਕ ਨਵਾਂ ਅਤੇ ਇੱਕ ਪੂਰਾ ਰੈਵੋਲਿਊਸ਼ਨਰੀ ਵੇ ਆ, ਜਿਹੜਾ ਪਿਛਲੇ ਹੀ ਕੁਛ ਸਾਲਾਂ ਤੋਂ ਜ਼ਿਆਦਾ ਜਿਹੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਇਸ ਵੀਡੀਓ ਦੇ ਵਿੱਚ ਆਪਾਂ ਅੱਜ ਬੇਸਿਕਸ ਦੀ ਗੱਲ ਕਰਾਂਗੇ, ਕ੍ਰਿਪਟੋ ਕਰੰਸੀਜ਼ ਕੀ ਹਨ, ਕਿਵੇਂ ਕੰਮ ਕਰਦੀਆਂ ਨੇ। ਸੋ ਬਟ ਉਸ ਤੋਂ ਪਹਿਲਾਂ ਅਗਰ ਤੁਹਾਨੂੰ ਸਾਡੀ ਵੀਡੀਓਜ਼ ਪਸੰਦ ਆ ਰਹੀਆਂ ਨੇ ਤਾਂ ਪਲੀਜ਼ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਚੈਨਲ ਨੂੰ ਲਾਈਕ ਤੇ ਸ਼ੇਅਰ ਕਰਨਾ ਔਰ ਆਪਣੇ ਫਰੈਂਡਸ ਦੇ ਨਾਲ ਵੱਧ ਤੋਂ ਵੱਧ ਸ਼ੇਅਰ ਕਰਨਾ ਜੋ ਵੀ ਇਸ ਕ੍ਰਿਪਟੋਕਰੰਸੀ ਵਰਲਡ ਦੇ ਵਿੱਚ ਇੰਟਰਸਟਡ ਨੇ, ਤਾਂ ਕਿ ਉਹਨਾਂ ਤੱਕ ਇਹ ਇਨਫੋਰਮੇਸ਼ਨ ਜੋ ਆ ਈਜ਼ੀਲੀ ਪਹੁੰਚ ਸਕੇ। ਸੋ ਸਟਾਰਟ ਕਰਦੇ ਹਾਂ ਆਪਣੀ ਵੀਡੀਓ। ਸਭ ਤੋਂ ਪਹਿਲਾਂ ਜਾਣਦੇ ਹਾਂ ਕ੍ਰਿਪਟੋਕਰੰਸੀ ਕੀ ਹੈ। ਸਿੰਪਲ ਵਰਡਸ ਦੇ ਵਿੱਚ ਅਗਰ ਕਿਹਾ ਜਾਵੇ ਤਾਂ ਇੱਕ ਡੀਸੈਂਟਰਲਾਈਜ਼ਡ ਡਿਜੀਟਲ ਕਰੰਸੀ ਆ ਜੋ ਕ੍ਰਿਪਟੋਗ੍ਰਾਫੀ ਦੀ ਵਰਤੋਂ ਕਰਕੇ ਮਤਲਬ ਆਪਾਂ ਨੂੰ ਇੱਕ ਸੇਫਟੀ ਦਿੰਦੀ ਆ। ਠੀਕ ਹੈ, ਹੁਣ ਇਹਦੇ ਵਿੱਚ ਕਿੰਨੇ ਵਰਡਸ ਆ ਗਏ? ਡੀਸੈਂਟਰਲਾਈਜ਼ਡ ਡਿਜੀਟਲ ਕਰੰਸੀ। ਡੀਸੈਂਟਰਲਾਈਜ਼ਡ ਦਾ ਮਤਲਬ ਪਹਿਲਾਂ ਆਪਾਂ ਸਮਝ ਲਈਏ ਕਿ ਕੋਈ ਸੈਂਟਰਲਾਈਜ਼ਡ ਪਾਰਟੀ ਨਹੀਂ ਆ ਵਿੱਚ, ਕੋਈ ਮਿਡਲਮੈਨ ਨਹੀਂ ਆ, ਕੋਈ ਤੀਸਰਾ ਪਰਸਨ ਨਹੀਂ ਆ। ਸੋ ਸੈਂਟਰਲਾਈਜ਼ਡ ਦਾ ਮਤਲਬ ਹੁੰਦਾ ਜਿਸ ਦੇ ਉੱਪਰ ਕਿਸੇ ਥਰਡ ਪਾਰਟੀ ਦਾ, ਲਾਈਕ ਗਵਰਨਮੈਂਟ ਦਾ, ਬੈਂਕ ਦਾ, ਮਿਡਲਮੈਨ ਦਾ ਜੋ ਵਿੱਚ ਹੁੰਦਾ ਉਹਦਾ ਕੰਟਰੋਲ ਹੁੰਦਾ ਆ। ਸੋ ਸੈਂਟਰਲਾਈਜ਼ਡ ਨਹੀਂ ਆ, ਡੀਸੈਂਟਰਲਾਈਜ਼ਡ ਹੈ। ਸੈਕੰਡ is digital currency ਆ। ਡਿਜੀਟਲ ਮੀਨਸ ਜਿਵੇਂ ਆਪਾਂ ਗੱਲ ਕਰ ਚੁੱਕੇ ਹਾਂ ਕਿ ਫਿਜ਼ੀਕਲ ਫਾਰਮ ਦੇ ਵਿੱਚ ਨਹੀਂ ਅਵੇਲੇਬਲ ਹੈ, ਡਿਜੀਟਲ ਆ ਔਰ ਇੰਟਰਨੈਟ ਤੇ ਪਾਈ ਜਾਣ ਵਾਲੀ ਕਰੰਸੀ ਆ। ਔਰ ਥਰਡ ਗੱਲ ਹੋ ਰਹੀ ਆ ਕਿ ਇਹ ਡੀਸੈਂਟਰਲਾਈਜ਼ਡ ਡਿਜੀਟਲ ਕਰੰਸੀ ਆ ਜੋ ਕ੍ਰਿਪਟੋਗ੍ਰਾਫੀ ਦੀ ਵਰਤੋਂ ਕਰਦੀ ਆ। ਹੁਣ ਸ਼ਾਰਟ ਦੇ ਵਿੱਚ ਅਗਰ ਆਪਾਂ ਕ੍ਰਿਪਟੋਗ੍ਰਾਫੀ ਨੂੰ ਸਮਝ ਲਈਏ ਤਾਂ ਕੀ ਹੁੰਦਾ ਆ? ਕ੍ਰਿਪਟੋਗ੍ਰਾਫੀ ਦਾ ਮਤਲਬ ਹੁੰਦਾ ਕਿ ਖੁਫੀਆ ਢੰਗ ਦੇ ਨਾਲ ਆਪਾਂ ਆਪਣੀ ਜਾਣਕਾਰੀ ਨੂੰ, ਜਿਹੜੀ ਵੀ ਆਪਾਂ ਕੋਈ ਵੀ ਜਾਣਕਾਰੀ ਹੋ ਸਕਦੀ ਹੈ, ਪੈਸੇ ਦੀ ਹੋ ਸਕਦੀ, ਕੋਈ ਮੈਸੇਜ ਹੋ ਸਕਦਾ, ਆਪਣਾ ਐਵਰੀਥਿੰਗ ਵਟਐਵਰ ਕੁਛ ਵੀ ਹੋ ਸਕਦਾ, ਉਹਨੂੰ ਆਪਾਂ ਉਹ ਜਾਣਕਾਰੀ ਨੂੰ ਸੁਰੱਖਿਅਤ ਕਰਨਾ ਵਾ ਤਾਂ ਕਿ ਸਿਰਫ ਅਗਰ ਕੋਈ ਮੈਸੇਜ ਮੈਂ ਭੇਜ ਰਹੀ ਹਾਂ, ਜਿਸ ਵੀ ਬੰਦੇ ਨੂੰ ਮੈਂ ਭੇਜਣਾ ਵਾ, ਸਿਰਫ ਉਹੀ ਪਰਸਨ ਜਾਣ ਸਕੇ ਕਿ ਮੈਂ ਕੀ ਭੇਜਿਆ ਆ। ਸੋ ਇਹ ਜਾਣਕਾਰੀ ਨੂੰ ਇੱਕ ਪਰਸਨ ਤੋਂ ਦੂਸਰੇ ਪਰਸਨ ਨੂੰ ਜਦੋਂ ਆਪਾਂ ਭੇਜਦੇ ਹਾਂ, ਇਸ ਢੰਗ ਦੇ ਨਾਲ, ਖੁਫੀਆ ਢੰਗ ਦੇ ਨਾਲ ਉਹ ਜਾਣਕਾਰੀ ਨੂੰ ਸੁਰੱਖਿਅਤ ਕੀਤਾ ਜਾਂਦਾ ਆ। ਬੇਸਿਕਲੀ ਕੀ ਆ, ਕੋਡਸ ਦੀ ਫੋਰਮ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਆਪਾਂ ਯੂਜ਼ ਕਰਦੇ ਹਾਂ ਕਿ ਜਦੋਂ ਇਹਦੇ ਵਿੱਚ ਕ੍ਰਿਪਟੋਗ੍ਰਾਫੀ ਦੇ ਵਿੱਚ ਗੱਲ ਹੁੰਦੀ ਹੈ, ਇਹਦੇ ਵਿੱਚ ਇਨਕ੍ਰਿਪਸ਼ਨ ਔਰ ਡੀਕ੍ਰਿਪਸ਼ਨ ਦੀ ਗੱਲ ਆਉਂਦੀ ਹੈ। ਸੀਕਰੇਟ ਕੀਜ਼ ਹੁੰਦੀਆਂ ਨੇ ਜਿਹੜੀਆਂ ਯੂਜ਼ ਕੀਤੀਆਂ ਜਾਂਦੀਆਂ ਨੇ। ਇੱਕ ਨੋਰਮਲ ਜਿਹੀ ਐਗਜ਼ਾਮਪਲ ਦੀ ਗੱਲ ਕਰਦੇ ਹਾਂ, ਜਦੋਂ ਕੋਈ ਵੀ ਆਪਾਂ ਨੂੰ ਬੈਂਕ ਦੇ ਵੱਲੋਂ ਕੋਈ ਡਾਕੂਮੈਂਟ ਆਉਂਦਾ ਤਾਂ ਉਹਦੇ ਵਿੱਚ ਤੁਸੀਂ ਦੇਖਦੇ ਹੋਵੋਗੇ ਉਹਨੂੰ ਪਹਿਲਾਂ ਇਨਕ੍ਰਿਪਟਡ ਕੀਤਾ ਹੁੰਦਾ ਉਸ ਡਾਕੂਮੈਂਟ ਨੂੰ ਜਿਹੜੇ ਨੂੰ ਵੀ ਤੁਸੀਂ ਖੋਲ੍ਹਣਾ ਹੁੰਦਾ, ਰਾਈਟ? ਮਤਲਬ ਬੈਂਕ ਚਾਹੁੰਦੀ ਆ ਕਿ ਇਹ ਡਾਕੂਮੈਂਟ ਜਿਹੜੇ ਪਰਸਨ ਨੂੰ ਮੈਂ ਭੇਜ ਰਿਹਾ ਸਿਰਫ ਉਹੀ ਜਾਣੇ, ਉਹ ਤੋਂ ਇਲਾਵਾ ਕਿਸੇ ਨੂੰ ਨਾ ਪਤਾ ਲੱਗੇ। ਅਤੇ ਆਪਾਂ ਉਹ ਡਾਕੂਮੈਂਟ ਨੂੰ ਕਿਵੇਂ ਖੋਲ੍ਹ ਸਕਦੇ ਹਾਂ? ਸਿਰਫ ਪਾਸਵਰਡ ਦੇ ਨਾਲ। ਉਹ ਪਾਸਵਰਡ ਕੀ ਹੁੰਦਾ ਵਾ? ਮੋਸਟਲੀ ਆਪਣਾ ਪੈਨ ਕਾਰਡ ਹੋ ਸਕਦਾ, ਆਪਣੀ ਡੇਟ ਆਫ ਬਰਥ ਹੋ ਸਕਦੀ ਆ। ਸੋ ਇੱਕ ਵੇ ਹੋ ਗਿਆ, ਕ੍ਰਿਪਟੋਗ੍ਰਾਫੀ ਦੀ ਮਦਦ ਦੇ ਨਾਲ ਉਹਨੂੰ ਇਨਕ੍ਰਿਪਟ ਕੀਤਾ ਜਾਂਦਾ ਅਤੇ ਜਿਹਨੂੰ ਆਪਾਂ ਡੀਕ੍ਰਿਪਟ, ਮਤਲਬ ਦੁਬਾਰਾ ਉਹੀ ਫੋਰਮ ਦੇ ਵਿੱਚ ਅਗਰ ਆਪਾਂ ਉਹਨੂੰ ਪੜ੍ਹਨਾ ਚਾਹੁੰਦੇ ਹਾਂ ਤਾਂ ਉਹਨੂੰ ਡੀਕ੍ਰਿਪਟ ਕਰਕੇ ਆਪਾਂ ਦੇਖ ਸਕਦੇ ਹਾਂ ਪਾਸਵਰਡ ਦੇ ਥਰੂ, ਠੀਕ ਹੈ। ਉਹ ਕੀਜ਼ ਯੂਜ਼ ਕੀਤੀਆਂ ਜਾਂਦੀਆਂ ਨੇ ਵਿੱਚ, ਠੀਕ ਹੈ। ਸੋ ਇਹ ਕ੍ਰਿਪਟੋਗ੍ਰਾਫੀ ਸੀ ਸ਼ੋਰਟ ਟਰਮਸ ਦੇ ਵਿੱਚ ਕਿ ਖੁਫੀਆ ਢੰਗ ਦੇ ਨਾਲ ਆਪਾਂ ਆਪਣੀ ਜਾਣਕਾਰੀ ਨੂੰ ਕੀ ਆ, ਸੇਵ ਕਰਦੇ ਹਾਂ। ਹੁਣ ਗੱਲ ਕਰਦੇ ਹਾਂ ਆਪਾਂ ਕ੍ਰਿਪਟੋਕਰੰਸੀ ਨੂੰ ਸਟੋਰ ਕਰਨ ਦੇ ਬਾਰੇ। ਫਿਜ਼ੀਕਲੀ ਸਟੋਰ ਨਹੀਂ ਹੋ ਸਕਦੀਆਂ ਕਿਉਂਕਿ ਜਿਵੇਂ ਆਪਾਂ ਗੱਲ ਕਰ ਰਹੇ ਹਾਂ ਕਿ ਇਹ ਡਿਜੀਟਲ ਫੋਰਮ ਦੇ ਵਿੱਚ ਹੀ ਮਿਲਦੀਆਂ ਨੇ ਔਰ ਇੰਟਰਨੈਟ 'ਤੇ ਅਵੇਲੇਬਲ ਹੁੰਦੀਆਂ ਨੇ। ਫਿਜ਼ੀਕਲ ਫੋਰਮ ਦੇ ਵਿੱਚ ਜਿਵੇਂ ਆਪਾਂ ਕੈਸ਼ ਕਹਿ ਲਈਏ ਜਾਂ ਸੋਨਾ ਸਟੋਰ ਕਰਦੇ ਹਾਂ, ਉਸ ਫੋਰਮ ਦੇ ਵਿੱਚ ਨਹੀਂ ਹੋ ਸਕਦੀਆਂ ਇਹ। ਇਹ ਸਿਰਫ ਬਲੋਕਚੇਨ 'ਤੇ ਹੀ ਹੁੰਦੀਆਂ ਨੇ ਔਰ ਉੱਥੇ ਹੀ ਸਟੋਰ ਕੀਤੀਆਂ ਜਾਂਦੀਆਂ ਨੇ ਕਿਉਂਕਿ ਇਹਨਾਂ ਦੇ ਪਿੱਛੇ ਟੈਕਨੋਲੋਜੀ ਬਲੋਕਚੇਨ ਕੰਮ ਕਰਦੀ ਆ। ਜਦੋਂ ਆਪਾਂ ਕੋਈ ਕ੍ਰਿਪਟੋ ਖਰੀਦਦੇ ਹਾਂ ਤਾਂ ਉਹਨੂੰ ਐਕਸੈਸ ਕਰਨ ਦੇ ਲਈ ਕੀਜ਼ ਵਰਤੀਆਂ ਜਾਂਦੀਆਂ ਨੇ, ਕੁੰਜੀਆਂ ਕਹਿ ਲਈਏ, ਜਿਹੜੀਆਂ ਆਪਾਂ ਨੂੰ ਨੋਰਮਲੀ ਕਿ ਉਹਦੇ ਤੱਕ ਅਗਰ ਆਪਾਂ ਐਕਸੈਸ ਲੈਣਾ ਵਾ, ਉਹ ਇੱਕ ਸੇਫ ਵੇ ਆ ਆਪਣੀ ਕ੍ਰਿਪਟੋ ਨੂੰ ਉੱਥੇ ਸੇਫ ਰੱਖਣ ਦਾ, ਠੀਕ ਹੈ। ਦੋ ਤਰ੍ਹਾਂ ਦੀਆਂ ਯੂਜ਼ ਕਰਦੇ ਨੇ, ਪਬਲਿਕ ਕੀ ਹੁੰਦੀ ਆ ਔਰ ਪ੍ਰਾਈਵੇਟ ਕੀ ਹੁੰਦੀ ਆ। ਸੋ ਕਿਹਾ ਤਾਂ ਵੈਸੇ ਇਹ ਜਾਂਦਾ ਕਿ ਜੋ ਵੀ ਕ੍ਰਿਪਟੋ ਹੈ ਉਹ ਜਿਹੜੀ ਸਟੋਰ ਹੁੰਦੀ ਆ ਵਾਲਟ ਦੇ ਵਿੱਚ ਮੌਜੂਦ ਹੁੰਦੀਆਂ ਨੇ, ਬਟ ਇਨ ਰਿਐਲਿਟੀ ਦੇ ਵਿੱਚ ਉਹ ਹਮੇਸ਼ਾ ਬਲੋਕਚੇਨ 'ਤੇ ਹੀ ਰਹਿੰਦੀਆਂ ਨੇ। ਜਦੋਂ ਆਪਾਂ ਕੋਈ ਕ੍ਰਿਪਟੋ ਐਕਸਚੇਂਜ ਦੇ ਜ਼ਰੀਏ ਵੀ ਟਰੇਡ ਕਰਦੇ ਹਾਂ ਤਾਂ ਉਹ ਅਸਲ ਦੇ ਵਿੱਚ ਜਿਹੜੇ ਆਪਣੇ ਫੰਡਸ ਹੁੰਦੇ ਆ ਨਾ, ਫੰਡਸ ਨੂੰ ਕੰਟਰੋਲ ਕਰਨ ਵਾਲੀ ਜਿਹੜੀ ਕੀ ਹੁੰਦੀ ਹੈ, ਇੱਕ ਪ੍ਰਾਈਵੇਟ ਕੀ ਹੁੰਦੀ ਹੈ, ਉਹਨੂੰ ਸਾਂਭ ਕੇ ਰੱਖਦੇ ਆ। ਸੋ ਇਨਡਾਇਰੈਕਟਲੀ ਅਗਰ ਆਪਾਂ ਐਕਸਚੇਂਜਸ ਦੇ ਥਰੂ ਜਾਂਦੇ ਹਾਂ, ਮਤਲਬ ਟੈਕਨੀਕਲੀ ਅਗਰ ਆਪਾਂ ਕਹਿ ਲਈਏ ਕਿ ਐਕਸਚੇਂਜਸ 'ਤੇ ਜਿਹੜੇ ਕੋਇਨਸ ਨੇ ਉਹ ਆਪਣੇ ਹੱਥ ਨਹੀਂ ਹੁੰਦੇ, ਠੀਕ ਹੈ। ਐਕਸਚੇਂਜਸ ਕੀਜ਼ ਨੂੰ ਸਟੋਰ ਕਰਦੇ ਆ, ਜਿੱਥੇ ਪ੍ਰਾਈਵੇਟ ਕੀ ਜਿਹੜੀਆਂ ਨੇ ਉਹਨਾਂ ਦੇ ਕਬਜ਼ੇ 'ਚ ਹੁੰਦੀਆਂ ਨੇ। ਇਸ ਤਰ੍ਹਾਂ ਸਟੋਰੇਜ ਆਸਾਨ ਹੋ ਸਕਦਾ ਆਪਣਾ, ਈਜ਼ੀ ਹੋ ਜਾਂਦਾ, ਪਰ ਸੇਫ ਨਹੀਂ ਹੁੰਦਾ, ਕਿਉਂਕਿ ਕਈ ਵਾਰ ਐਕਸਚੇਂਜਸ ਕੀ ਉਹ ਹੈਕ ਹੋ ਜਾਂਦੇ ਨੇ, ਰਾਈਟ? ਤੋ ਸੈਕਿੰਡ ਵੇ ਆ ਜਾਂਦਾ ਕ੍ਰਿਪਟੋ ਵਾਲਟਸ ਦਾ। ਉਹ ਵੀ ਦੋ ਤਰ੍ਹਾਂ ਦੇ ਹੁੰਦੇ ਨੇ, hot wallet and cold wallets. Hot wallet ਜਿਹੜੇ ਕਿ ਇੰਟਰਨੈਟ ਦੇ ਨਾਲ ਕਨੈਕਟਡ ਹੁੰਦੇ ਨੇ, ਕੋਲਡ ਵਾਲਟਸ ਲਾਈਕ ਜਿਹੜੇ ਕਿ ਇੰਟਰਨੈਟ ਤੋਂ ਡਿਸਕਨੈਕਟਡ ਔਰ ਕਾਫੀ ਸੇਫ ਮੰਨੇ ਜਾਂਦੇ ਆ, ਹਾਰਡਵੇਅਰ ਵਾਲਟ ਹੋ ਜਾਂਦੇ ਨੇ। ਇਹਨਾਂ ਦੇ ਬਾਰੇ, ਦੋਨਾਂ ਦੇ ਬਾਰੇ, ਵਾਲਟਸ ਦੇ ਬਾਰੇ ਆਪਾਂ ਹੋਰ ਵੀਡੀਓ ਦੇ ਵਿੱਚ ਆਪਾਂ ਡਿਟੇਲ ਦੇ ਵਿੱਚ ਡਿਸਕਸ ਕਰਾਂਗੇ ਕਿ ਕ੍ਰਿਪਟੋ ਨੂੰ ਆਪਾਂ ਸੇਫਲੀ ਕਿਵੇਂ ਸਟੋਰ ਕਰ ਸਕਦੇ ਹਾਂ, ਹੈਕ ਤੋਂ ਹੋਣ ਤੋਂ ਆਪਾਂ ਕਿਵੇਂ ਬਚਾ ਸਕਦੇ ਹਾਂ।
ਜਿਵੇਂ ਕਿ ਸਭ ਜਾਣਦੇ ਹੀ ਆ ਕਿ ਬਿਟਕੋਇਨ ਸੀ ਉਹ ਸਭ ਤੋਂ ਪਹਿਲੀ ਔਰ ਫੇਮਸ ਕ੍ਰਿਪਟੋਕਰੰਸੀ। 2009 ਦੇ ਵਿੱਚ ਸਤੋਸ਼ੀ ਨਾਕਾਮੋਤੋ ਨਾਂ ਦੇ ਵਿਅਕਤੀ ਦੀ ਐਂਟਰੀ ਹੁੰਦੀ ਆ, ਜਿਹੜਾ ਕਿ ਆਪਾਂ ਨੂੰ ਬਿਟਕੋਇਨ ਵਾਈਟ ਪੇਪਰ ਪੇਸ਼ ਕਰਦਾ ਆ। ਆਫਟਰ 2008 ਦੇ ਫਾਈਨੈਂਸ਼ੀਅਲ ਕ੍ਰਾਈਸਿਸ ਤੋਂ ਬਾਅਦ then ਇਹ ਜਿਹੜਾ ਡਾਕੂਮੈਂਟ ਸੀ, ਇਹ ਸਰਕੂਲੇਟ ਹੋਣਾ ਸਟਾਰਟ ਹੁੰਦਾ, ਜਿਹਦੇ ਵਿੱਚ ਕਿ ਇੱਕ ਨਵਾਂ ਸਿਸਟਮ ਆਇਆ ਮਾਰਕੀਟ ਦੇ ਵਿੱਚ ਪੀਅਰ ਟੂ ਪੀਅਰ, ਜਿਹਦੇ ਵਿੱਚ ਬੈਂਕਸ ਐਲੀਮੀਨੇਟ ਹੋ ਜਾਣਗੇ ਔਰ ਆਪਾਂ ਡਾਇਰੈਕਟਲੀ ਮਨੀ ਨੂੰ ਜਿਹੜੀ ਟ੍ਰਾਂਸਫਰ ਕਰ ਸਕਦੇ ਹਾਂ peer to peer cash, electronic cash system ਦੇ ਥਰੂ। ਸੋ ਬਿਟਕੋਇਨ ਇਹਦਾ ਫਾਊਂਡੇਸ਼ਨ ਸਟੋਨ ਕਹਿ ਲਈਏ, ਨੀਂਹ ਪੱਥਰ ਕਹਿ ਲਈਏ ਕ੍ਰਿਪਟੋਕਰੰਸੀ ਦਾ। ਇਸ ਤੋਂ ਬਾਅਦ ਹੋਰ ਵੀ ਕਈ ਕ੍ਰਿਪਟੋ ਕਰੰਸੀਜ਼ ਨੇ ਜਿਹੜੀਆਂ ਫੇਮਸ ਨੇ, ਲਾਈਕ ਇਥੀਰੀਅਮ ਹੋ ਗਿਆ, ਬਾਈਨਾਂਸ ਕੋਇਨ ਹੋ ਗਿਆ ਔਰ ਸਟੇਬਲ ਕੋਇਨਸ ਦੀ ਫਾਰਮ ਦੇ ਵਿੱਚ ਕ੍ਰਿਪਟੋ ਕਰੰਸੀਜ਼ ਆ ਜਾਂਦੀਆਂ ਨੇ, ਟੈਥਰ ਹੋ ਗਿਆ, USDT ਹੋ ਗਿਆ। ਸੋ ਹੋਰ ਵੀ ਬਹੁਤ ਸਾਰੀਆਂ ਕ੍ਰਿਪਟੋ ਕਰੰਸੀਜ਼ ਨੇ, but first was it was a Bitcoin. So next ਹੁਣ ਆਪਾਂ ਥੋੜਾ ਜਿਹਾ ਡਿਸਕਸ ਕਰ ਲੈਂਦੇ ਆ ਕਿ ਇਹ ਕ੍ਰਿਪਟੋ ਕਰੰਸੀਜ਼ ਜਿਹੜੀਆਂ ਨੇ, ਇਹ ਕੰਮ ਕਿਵੇਂ ਕਰਦੀਆਂ ਨੇ, ਰਾਈਟ? ਕਿਉਂਕਿ ਜਦੋਂ ਕ੍ਰਿਪਟੋਕਰੰਸੀ, ਹੁਣ ਨਾਰਮਲ ਆਪਾਂ ਗੱਲ ਕਰਦੇ ਹਾਂ ਕਿ ਡਿਜੀਟਲ ਕਰੰਸੀ ਆ ਔਰ ਆਬਵੀਅਸ ਆ ਕਿ ਇਹ ਇੰਟਰਨੈਟ ਦੇ ਉੱਤੇ ਹੀ ਇਸ ਦਾ ਯੂਜ਼ ਹੋਏਗਾ। ਹੁਣ ਇੱਕ ਐਗਜ਼ਾਮਪਲ ਦੇ ਫਾਰਮ ਦੇ ਵਿੱਚ ਅਗਰ ਮੈਂ ਗੱਲ ਕਰਾਂ, ਮੈਂ ਜਿਵੇਂ ਆਪਣੇ ਦੋਸਤ ਨੂੰ, ਕਿਸੇ ਨੂੰ ਵੀ ਕੋਈ ਸਪੋਜ਼ 1 ਬਿਟਕੋਇਨ ਭੇਜਣਾ, ਬਟ ਅੱਜ ਦੀ ਡੇਟ ਦੇ ਵਿੱਚ ਤਾਂ 1 ਬਿਟਕੋਇਨ ਤੁਹਾਨੂੰ ਪਤਾ ਹੀ ਹੋਏਗਾ ਕਿ ਕਿੰਨਾ ਐਕਸਪੈਂਸਿਵ ਹੋ ਚੁੱਕਾ ਆ ਔਰ $60,000 ਚੱਲ ਰਿਹਾ। ਸੋ ਮਤਲਬ ਇਹ ਆਪਣੇ ਆਪ ਦੇ ਵਿੱਚ ਹੀ ਇੱਕ ਕਾਫੀ ਵੱਡਾ ਹੋਏਗਾ। ਬਟ ਸਪੋਜ਼ ਮੈਂ ਅਗਰ 1 ਬਿਟਕੋਇਨ ਭੇਜਣਾ ਆ ਤਾਂ ਉਹਨੂੰ ਇੰਟਰਨੈਟ ਤੇ ਹੀ ਭੇਜਾਂਗੀ, ਰਾਈਟ? ਸੋ ਇੰਟਰਨੈਟ ਦੇ ਉੱਤੇ ਹੁਣ ਮੈਂ ਆਪਣੇ ਵੱਲੋਂ ਜਦੋਂ ਦੂਸਰੇ ਨੂੰ ਭੇਜਾਂਗੀ ਤਾਂ ਉਹ ਇੱਕ ਟ੍ਰਾਂਜੈਕਸ਼ਨ ਹੁੰਦੀ ਆ, ਲੈਣ ਦੇਣ ਹੁੰਦਾ ਸਾਡੇ ਵਿੱਚ, ਉਹਨੂੰ ਆਪਾਂ ਇੱਕ ਡਿਜੀਟਲ ਟ੍ਰਾਂਜੈਕਸ਼ਨ ਕਹਿ ਦਿੰਦੇ ਆ। ਤੇ ਇਹ ਟ੍ਰਾਂਜੈਕਸ਼ਨ ਦੀ ਸਾਰੀ ਦੀ ਸਾਰੀ ਜਾਣਕਾਰੀ ਕਿੱਥੇ ਪਈ ਹੁੰਦੀ ਹੈ? ਬਲੌਕਚੇਨ ਦੇ ਉੱਪਰ ਹੁੰਦੀ ਹੈ, ਠੀਕ ਹੈ? ਸੋ ਬਲੌਕਚੇਨ ਇੱਕ ਕਾਈਂਡ ਦਾ ਆਪਾਂ ਕਹਿ ਲਈਏ ਕਿ ਇੱਕ ਬਹੁਤ ਵੱਡੀ ਬੁੱਕ ਮੰਨ ਲੈਂਦੇ ਆ ਆਪਾਂ, ਖਾਤਾ ਬੁੱਕ ਕਹਿ ਲਓ, ਜਿਵੇਂ ਬੈਂਕ ਦੇ ਕੋਲ ਹੁੰਦੀਆਂ ਨੇ ਖਾਤਾ ਬੁੱਕਸ ਹੁੰਦੀਆਂ, ਹਰੇਕ ਦੀ ਆਪਣੀ ਆਪਣੀ ਖਾਤਾ ਬੁੱਕ ਹੁੰਦੀ ਆ। ਸੇਮ ਵੇ ਦੇ ਨਾਲ ਇੱਕ ਬਹੁਤ ਵੱਡਾ ਡਿਜੀਟਲ ਲੈਜਰ ਕਹਿ ਸਕਦੇ ਹਾਂ, ਬਹੁਤ ਵੱਡੀ ਖਾਤਾ ਬੁੱਕ ਆ ਜਿਹਦੇ 'ਚ ਸਾਰੇ ਇਹ ਟ੍ਰਾਂਜੈਕਸ਼ਨਸ ਦੀ ਡਿਟੇਲਸ ਪਈ ਹੁੰਦੀ ਹੈ, ਰਾਈਟ? ਸੋ ਹੁਣ ਮੈਂ ਉਹ ਇੱਕ ਬਿਟਕੋਇਨ ਆਪਣੇ ਫਰੈਂਡ ਨੂੰ ਭੇਜਿਆ, ਉਹ ਸਾਰਾ ਦਾ ਸਾਰਾ ਕੀ ਆ, ਜਿੰਨੀਆਂ ਵੀ ਉੱਥੇ ਕ੍ਰਿਪਟੋ ਦਾ ਨੈਟਵਰਕ ਬਣਿਆ ਹੋਇਆ, ਜੋ ਵੀ ਨੋਡਸ ਲੱਗੇ ਹੋਏ ਨੇ, ਜਿਹਨੂੰ ਆਪਾਂ ਕਹਿ ਦਿੰਦੇ ਆ ਨੋਡਸ, ਕਿਹਨੂੰ ਕਹਿੰਦੇ ਆ? ਕੰਪਿਊਟਰਸ ਨੂੰ ਕਹਿ ਦਿੰਦੇ ਆ, ਕਿਉਂਕਿ ਇੰਟਰਨੈਟ ਦੇ ਉੱਤੇ ਕੰਮ ਕਰ ਰਹੇ ਆ। ਇੰਟਰਨੈਟ ਦੇ ਉੱਤੇ ਇੱਕ ਕੰਪਿਊਟਰ ਨਹੀਂ ਹੁੰਦਾ, ਹਜ਼ਾਰਾਂ ਲੱਖਾਂ ਕੰਪਿਊਟਰਸ ਨੇ ਵਰਲਡ ਵਾਈਡ, ਠੀਕ ਹੈ। ਸੋ ਉਹ ਤੁਹਾਡੇ ਕੋਲ ਕੀ ਕਰਦੇ ਆ? ਸਭ ਤੋਂ ਪਹਿਲਾਂ ਕੀ ਕੀਤਾ ਜਾਂਦਾ? ਵੈਰੀਫਾਈ ਕੀਤਾ ਜਾਂਦਾ ਕਿ ਮੈਂ ਅਗਰ 1 ਬਿਟਕੋਇਨ ਉਹਨੂੰ ਕਹਿ ਰਹੀ ਹਾਂ ਕਿ ਮੈਂ 1 ਬਿਟਕੋਇਨ ਭੇਜਣਾ, ਬਟ ਪਹਿਲਾਂ ਚੈੱਕ ਵੈਰੀਫਾਈ ਕਰਦਾ ਕਿ ਮੇਰੇ ਕੋਲ ਇੱਕ ਬਿਟਕੋਇਨ ਹੈ, ਕਿ ਇਹ ਇੱਕ ਬਿਟਕੋਇਨ ਭੇਜਣ ਦੇ ਯੋਗ ਹੈਗਾ। ਫਿਰ ਉਹ ਵੈਰੀਫਿਕੇਸ਼ਨ ਹੁੰਦੀ ਆ। ਉਹ ਵੈਰੀਫਿਕੇਸ਼ਨ ਤੋਂ ਬਾਅਦ, ਠੀਕ ਹੈ, ਉਹ ਨੋਡਸ ਜਿਹੜੀਆਂ ਨੇ, ਕੰਪਿਊਟਰਸ ਨੇ ਜਿਹੜੇ, ਉਹ ਵੈਰੀਫਾਈ ਕਰਦੇ ਆ ਉਹ ਟ੍ਰਾਂਜੈਕਸ਼ਨਸ ਨੂੰ, ਰਾਈਟ? ਸੋ ਟ੍ਰਾਂਜੈਕਸ਼ਨ ਵੈਰੀਫਾਈ ਹੁਣ ਹੁੰਦੀ ਕਿਵੇਂ ਆ? ਇੱਕ ਮੈਥਸ ਦੀ ਪ੍ਰੋਬਲਮ ਹੁੰਦੀ ਹੈ ਜਿਹਨੂੰ ਸੋਲਵ ਕਰਨਾ ਹੁੰਦਾ। ਸੋ ਉਹ ਇੱਕ ਕੰਪਿਊਟਰ ਨਹੀਂ ਲੱਗਾ ਹੋਇਆ, ਬਹੁਤ ਸਾਰੇ ਕੰਪਿਊਟਰ ਉਹਨੂੰ ਸੋਲਵ ਕਰਨ ਨੂੰ ਲੱਗੇ ਹੋਏ ਹੁੰਦੇ ਨੇ। ਜਿਹੜਾ ਸਭ ਤੋਂ ਪਹਿਲਾਂ ਉਹਨੂੰ ਸੋਲਵ ਕਰਦਾ, ਉਹਨੂੰ ਇੱਕ ਰਿਵਾਰਡ ਮਿਲਦਾ। ਉਹਨੂੰ ਰਿਵਾਰਡ ਦੇ ਵਜੋਂ ਕੀ ਮਿਲਦਾ ਵਾ? ਕੁਛ ਕੁ ਹਿੱਸਾ ਜਿਹੜਾ ਬਿਟਕੋਇਨ ਦਾ ਮਿਲਦਾ। ਤੇ ਉਹ ਜਿਹੜੇ ਉਸ ਰਿਵਾਰਡ ਨੂੰ, ਉਸ ਕੰਪਲੈਕਸ ਨੂੰ, ਪ੍ਰੋਬਲਮ ਨੂੰ ਸੋਲਵ ਕਰਨ ਲਈ ਲੱਗੇ ਹੋਏ ਨੇ, ਉਹ ਕੌਣ ਨੇ? ਉਹ ਮਾਈਨਰਸ ਨੇ, ਠੀਕ ਹੈ। ਮਾਈਨਰਸ ਕਿਉਂ ਭੱਜੇ ਫਿਰਦੇ ਨੇ ਕਿ ਹਾਂਜੀ, ਇਹ ਅਸੀਂ ਕੰਪਲੈਕਸ ਪ੍ਰੋਬਲਮ ਅਸੀਂ ਸੋਲਵ ਕਰ ਲਈਏ, ਅਸੀਂ ਸੋਲਵ ਕਰ ਲਈਏ? ਆਪਾਂ ਦੇਖਦੇ ਹਾਂ ਮਾਈਨਿੰਗ, ਮਾਈਨਿੰਗ, ਹਰ ਕੋਈ ਇਹ ਕੰਪਲੈਕਸ ਕੰਪਿਊਟੇਸ਼ਨਸ ਜਿਹੜੀਆਂ ਨੇ ਉਹਨਾਂ ਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰ ਰਿਹਾ, ਕਿਉਂਕਿ ਉਹਦੇ ਪਿੱਛੇ ਅਵਾਰਡ ਜੁੜਿਆ ਹੋਇਆ ਵਾ। ਔਰ ਉਹ ਅਵਾਰਡ ਕੀ ਆ? ਕੁਛ ਸਮ BTC, ਕੁਛ ਪਾਰਟ ਉਹਨਾਂ ਨੂੰ ਮਿਲਦਾ, ਕਿਉਂਕਿ ਉਹਨਾਂ ਨੂੰ ਰਿਵਾਰਡ ਦੇ ਰੂਪ 'ਚ ਮਿਲਦਾ ਜਦੋਂ ਇਹ ਟ੍ਰਾਂਜੈਕਸ਼ਨ ਨੂੰ, ਜੋ ਵੀ ਕੰਪਿਊਟੇਸ਼ਨ ਆ, ਉਹਨੂੰ ਸੋਲਵ ਕਰ ਲੈਂਦੇ ਨੇ, ਰਾਈਟ? ਸੋ ਇਸ ਵੇ ਦੇ ਨਾਲ ਕੀ ਕੀਤਾ ਜਾਂਦਾ ਵਾ? ਇਸ ਪੂਰੇ ਦੇ ਪੂਰੇ ਲੈਣ ਦੇਣ ਨੂੰ ਸੇਫ ਬਣਾਉਂਦੇ ਆ। ਜਿਵੇਂ ਆਪਾਂ ਕਹਿੰਦੇ ਸੀ ਨਾ, ਬੈਂਕ ਆਪਾਂ ਨੂੰ ਸੇਫਟੀ ਪ੍ਰੋਵਾਈਡ ਕਰਦੇ ਆ, ਸਿਮਿਲਰ ਵੇ ਦੇ ਨਾਲ ਇੱਥੇ ਬਲੌਕਚੇਨ ਕਰਦੀ ਆ। ਬਲੌਕਚੇਨ ਦੇ ਪਿੱਛੇ ਸਾਰਾ ਕੰਮ ਹੋ ਰਿਹਾ, ਵੈਰੀਫਿਕੇਸ਼ਨ ਹੋ ਰਹੀ ਆ, ਮਾਈਨਿੰਗ ਹੋ ਰਹੀ ਆ, ਰਾਈਟ? ਸੋ ਇਹਨੂੰ ਇੱਕ ਪ੍ਰੂਫ ਆਫ ਵਰਕ ਕਹਿ ਲਿਆ ਜਾਂਦਾ ਜਾਂ ਪ੍ਰੂਫ ਆਫ ਸਟੇਕ, ਇੱਕ ਕੰਸੈਂਸਸ, ਕਿਉਂਕਿ ਸਿਰਫ ਇੱਕ ਨੋਡ ਦੇ ਕਹਿਣ ਦੇ ਉੱਤੇ ਹੀ ਨਹੀਂ ਇਹ ਟ੍ਰਾਂਜੈਕਸ਼ਨ ਵੈਰੀਫਾਈ ਹੁੰਦੀ। ਬਹੁਤ ਸਾਰੀਆਂ ਨੋਡਸ ਨੂੰ ਵੈਰੀਫਾਈ ਕਰਨ ਤੋਂ ਬਾਅਦ ਇਹ ਮੰਨਿਆ ਜਾਂਦਾ, ਕੰਸੈਂਸਸ ਮਕੈਨਿਜ਼ਮ, ਸਹਿਮਤੀ ਤੇ ਆਉਂਦੇ ਆ ਕਿ ਹਾਂਜੀ, ਵਾਕਈ ਇਹ ਮਤਲਬ ਜੋ ਵੀ ਟ੍ਰਾਂਜੈਕਸ਼ਨ ਹੋ ਰਹੀ ਹੈ ਸਹੀ ਹੋ ਰਹੀ ਹੈ। ਤੇ ਇਹਨੂੰ ਜਦੋਂ ਹਾਮੀ ਮਿਲ ਜਾਂਦੀ ਹੈ ਉਹਨਾਂ ਬਲੌਕਸ ਦੇ ਵੱਲੋਂ, ਸੌਰੀ, ਉਹਨਾਂ ਨੋਡਸ ਦੇ ਵੱਲੋਂ, ਫਿਰ ਉਹਨਾਂ ਨੂੰ ਇੱਕ ਐਜ਼ ਏ ਬਲੌਕ the farm ਦੇ ਵਿੱਚ ਉੱਥੇ ਉਹ ਚੇਨ ਦੇ ਵਿੱਚ ਐਡ ਕਰ ਦਿੱਤਾ ਜਾਂਦਾ, ਜਿਹਨੂੰ ਬਲੌਕਚੇਨ ਕਹਿੰਦੇ ਆ, ਰਾਈਟ? ਸੋ ਵੈਲੀਡੇਟ ਹੋਣ ਤੋਂ ਬਾਅਦ ਹੀ ਬਲੌਕਚੇਨ ਦੇ ਵਿੱਚ ਐਡ ਹੁੰਦੀ ਆ। ਫਿਰ ਉਹ ਜਦੋਂ ਹੋ ਜਾਂਦੀ ਹੈ, ਫਿਰ ਜਿਹੜੇ ਫਰੈਂਡ ਨੂੰ ਮੈਂ ਜਿਹੜੇ ਵੀ ਉਹਨੇ ਐਡਰੈਸ ਮੈਨੂੰ ਦਿੱਤਾ ਹੁੰਦਾ ਵਾਲਟ ਦੇ ਵਿੱਚ ਵੀ ਇਹਦੇ ਵਿੱਚ ਮੈਨੂੰ ਇੱਕ ਬਿਟਕੋਇਨ ਭੇਜ ਦੇ, ਤਾਂ ਉਹ ਇੱਕ ਬਿਟਕੋਇਨ ਉਹਦੇ ਵਾਲਟ ਦੇ ਵਿੱਚ ਆ ਜਾਂਦਾ। ਸੋ ਇਹ ਸਾਰਾ ਪ੍ਰੋਸੈਸ ਆ ਕ੍ਰਿਪਟੋਕਰੰਸੀ ਦੇ ਵਰਕ ਕਰਨ ਦਾ। ਇਹ ਪਿੱਛੇ ਮਾਈਨਿੰਗ ਜਿਹੜੀ ਦਾ ਕਨਸੈਪਟ ਰਾਈਜ਼ ਹੋ ਕੇ ਆਉਂਦਾ। ਇਹਦੇ ਬਾਰੇ ਆਪਾਂ ਅਨਦਰ ਵੀਡੀਓ ਦੇ ਵਿੱਚ ਜਾਣਾਂਗੇ ਕਿ ਮਾਈਨਿੰਗ ਕੀ ਹੁੰਦੀ ਹੈ, ਡਿਟੇਲ ਦੇ ਵਿੱਚ ਆਪਾਂ ਜਾਣਾਂਗੇ ਇਹਦੇ ਬਾਰੇ।
ਸੋ ਇਹ ਸੀ ਅੱਜ ਦੇ ਵੀਡੀਓ ਦੇ ਵਿੱਚ ਬੇਸਿਕ ਜਾਣਕਾਰੀ ਅਬਾਊਟ ਕ੍ਰਿਪਟੋਕਰੰਸੀ, ਕਿ ਕ੍ਰਿਪਟੋਕਰੰਸੀ ਕੀ ਹੈ ਔਰ ਕਿਸ ਟਾਈਪ ਦੀ ਕ੍ਰਿਪਟੋਕਰੰਸੀਜ਼ ਹੈ ਔਰ ਕਿਵੇਂ ਕੰਮ ਕਰਦੀ ਹੈ। I hope ਤੁਹਾਨੂੰ ਪਸੰਦ ਆਇਆ ਹੋਵੇਗਾ। ਆਈ ਨੋ ਕਿ ਬਹੁਤ ਸਾਰੇ ਨਵੇਂ ਕਨਸੈਪਟਸ ਨੇ ਜਿਨ੍ਹਾਂ ਨੂੰ ਸਮਝਣਾ ਥੋੜਾ ਮੁਸ਼ਕਿਲ ਹੋ ਸਕਦਾ ਫਸਟ ਟਾਈਮ ਦੇ ਵਿੱਚ, ਜੋ ਬਿਲਕੁਲ ਬਿਗਨਰਸ ਨੇ, ਬਟ I hope so ਕਿ ਜਿਵੇਂ ਜਿਵੇਂ ਤੁਸੀਂ ਅੱਗੇ ਦੀ ਅੱਗੇ ਵੀਡੀਓਜ਼ ਨੂੰ ਫੋਲੋ ਕਰੋਗੇ, ਦੇਖੋਗੇ, ਤੁਹਾਡਾ ਇੰਟਰਸਟ ਆਏਗਾ ਇਹਦੇ ਵਿੱਚ, ਤਾਂ ਤੁਹਾਨੂੰ ਇਹ ਆਲਰੇਡੀ ਜਰਨੀ ਫੀਲ ਹੋਣ ਲੱਗ ਜਾਏਗੀ, ਇੱਕ ਇੰਟਰਸਟਿੰਗ ਜਰਨੀ, ਔਰ ਹੌਲੀ ਹੌਲੀ ਤੁਹਾਨੂੰ ਇਹ ਕਨਸੈਪਟਸ ਦੇ ਬਾਰੇ ਜੋ ਹੈ ਇਨਫੋਰਮੇਸ਼ਨ ਜਿਹੜੀ ਆ ਤੁਹਾਨੂੰ ਸਮਝ ਆਉਣ ਲੱਗ ਜਾਏਗੀ, ਰਾਈਟ? ਸੋ ਮੇਰਾ ਮੇਨ ਮੋਟਿਵ ਹੀ ਇਸ ਦੇ ਵਿੱਚ ਚੈਨਲ ਦੇ ਥਰੂ ਤੁਹਾਨੂੰ ਇਹ ਸਾਰੇ ਕੰਪਲੈਕਸ ਟਰਮਸ ਨੂੰ, ਕਨਸੈਪਟਸ ਨੂੰ ਈਜ਼ੀ ਵੇ ਦੇ ਨਾਲ ਔਰ ਵਿਦ ਐਗਜ਼ਾਮਪਲਸ ਦੇ ਨਾਲ ਸਮਝਾਉਣ ਦੀ ਮੇਰੀ ਜੋ ਕੋਸ਼ਿਸ਼ ਹੈ। I hope ਤੁਹਾਨੂੰ ਇਹ ਪਸੰਦ ਆਈ ਹੋਵੇਗੀ। ਸੋ ਮਿਲਦੇ ਹਾਂ ਅਗਲੀ ਹੋਰ ਇਨਫੋਰਮੇਟਿਵ ਵੀਡੀਓ ਦੇ ਨਾਲ। ਅਗਰ ਤੁਹਾਡੇ ਕੋਈ ਕੁਐਸਚਨਸ ਹਨ ਤਾਂ ਪਲੀਜ਼ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਣਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰਨਾ ਨਾ ਭੁੱਲਣਾ। So thank you, stay tuned for another video.